ਪ੍ਰੇਮ ਉਹਦੇ ਨਾਲ ਪੈਂਦਾ ਜਿਹਨੂੰ ਜ਼ਿਆਦਾ ਟਾਈਮ ਦਈਏ। ਵੇਖੋ, ਹਰ ਉਹ ਰਿਸ਼ਤਾ ਘਟਦਾ ਜਾਂਦਾ ਹੈ ਜਿੱਥੇ ਧਿਆਨ ਘਟ ਜਾਂਦਾ। ਤੁਸੀਂ ਦੋਸਤਾਂ ਤੇ ਧਿਆਨ ਦੇਣਾ ਘਟਾ ਦਿਓ, ਤੁਹਾਡਾ ਪਿਆਰ ਘਟਣ ਲੱਗ ਜਾਂਦਾ। ਤੁਸੀਂ ਛੱਡ ਦਿਓ, ਗੱਲਬਾਤ ਛੱਡ ਦਿਓ, ਧਿਆਨ ਘਟਾ ਦਿਓ। ਜਦੋਂ ਤੁਸੀਂ ਆਪਣੇ ਦੋਸਤਾਂ ਤੋਂ ਧਿਆਨ ਘਟਾ ਦਿੰਦੇ ਹੋ, ਗੁਰਮੁਖੋ, ਦੋਸਤਾਂ ਤੋਂ ਧਿਆਨ ਘਟਾ ਦਿੰਦੇ ਹੋ ਤੇ ਤੁਹਾਡਾ ਦੋਸਤੀ ਦੇ ਵਿੱਚ ਪਿਆਰ ਘਟ ਜਾਂਦਾ ਹੈ, ਫਿੱਕਾ ਪੈ ਜਾਂਦਾ ਹੈ। ਧਿਆਨ ਨਹੀਂ, ਹੁਣ ਗੱਲ ਨਹੀਂ ਹੁੰਦੀ। ਪਹਿਲਾਂ ਰੋਜ਼ ਗੱਲ ਹੁੰਦੀ ਸੀ, ਬੜਾ ਪਿਆਰ ਸੀ। ਹੁਣ 2-2 ਮਹੀਨੇ ਗੱਲ ਨਹੀਂ ਹੁੰਦੀ, ਪਿਆਰ ਘਟ ਗਿਆ। ਜਦੋਂ ਸਾਲ-ਸਾਲ ਗੱਲ ਨਹੀਂ ਹੁੰਦੀ, ਪਿਆਰ ਜਮਾਂ ਹੀ ਮਰ ਜਾਂਦਾ। ਪਿਆਰ ਨੂੰ ਸਾਹ ਤਾਂ ਮਿਲੇਗਾ ਅਗਰ ਉਹਦੇ ਤੇ ਧਿਆਨ ਦਿਓਗੇ। ਹਰ ਰਿਸ਼ਤਾ ਤਾਂ ਬਣਿਆ ਰਹੇਗਾ, ਟਾਈਮ ਦੇਵੇਗਾ, ਧਿਆਨ ਦੇਵੇਗਾ। ਧਿਆਨ ਪਾਣੀ ਹੈ, ਜਿਹੜੇ ਮਰਜ਼ੀ ਦਰਖਤ ਨੂੰ ਪਾ ਲਾ ਉਹੀ ਵੱਡਾ ਹੋਏਗਾ, ਜਿਹੜੇ ਮਰਜ਼ੀ ਰਿਸ਼ਤੇ ਨੂੰ ਪਾ ਲਓ। ਧਿਆਨ ਪਾਣੀ ਹੁੰਦਾ ਹੈ, ਇੰਟੈਂਸ਼ਨ, ਤੁਹਾਡਾ ਧਿਆਨ ਜਿਸ ਚੀਜ਼ ਤੇ ਤੁਸੀਂ ਫੋਕਸ ਕਰਦੇ ਹੋ, ਫੋਕਸ ਫੋਕਸ ਫੋਕਸ, ਧਿਆਨ ਜਿਸ ਚੀਜ਼ ਤੇ ਕਰਦੇ ਹੋ ਉਹ ਵੱਧਦੀ ਫੁੱਲਦੀ ਹੈ। ਜਿਸ ਦਰਖਤ ਤੇ ਧਿਆਨ ਦਿੰਦੇ ਹੋ ਉਹ ਵੱਧਦਾ ਫੁੱਲਦਾ ਹੈ। ਜਿਸ ਮੱਝ ਤੇ ਧਿਆਨ ਦਿੰਦੇ ਹੋ ਐ ਚਮਕਦੀ ਹੁੰਦੀ ਹੈ। ਜਿਸ ਗਾਂ ਤੇ ਧਿਆਨ ਦੇਣਾ ਹੈ, ਜਿਸ ਬੱਚੇ ਤੇ ਧਿਆਨ ਦੇਣਾ ਹੈ, ਜਿਸ ਦੋਸਤ ਤੇ ਧਿਆਨ ਦੇਣਾ ਹੈ, ਉਹ ਵੱਧਦਾ ਫੁੱਲਦਾ ਹੈ। ਤੇ ਜੇ ਆਹ ਪਿਆਰ ਪਾਉਣਾ ਗੁਰੂ ਨਾਨਕ ਨਾਲ, ਗੁਰੂ ਗੋਬਿੰਦ ਸਿੰਘ ਨਾਲ, ਫਿਰ ਤੈਨੂੰ ਧਿਆਨ ਦੇਣਾ ਪੈਣਾ। ਅੱਜ ਸਾਡਾ ਸਾਰਿਆਂ ਦਾ, ਜਿੰਨੇ ਆਪਾਂ ਸਟੇਜ ਵਾਲੇ ਬੈਠੇ ਆ ਚਾਹੇ ਥੱਲੇ ਵਾਲੇ ਆ, ਸਾਰੇ ਆਪਾਂ ਇਹ ਸੱਚ ਹੈ, ਆਪਣੇ ਚ ਗੁਰੂ ਦੇ ਪ੍ਰੇਮੀ ਘੱਟ, ਫੋਨ ਦੇ ਪ੍ਰੇਮੀ ਜ਼ਿਆਦਾ ਨੇ। ਫੋਨ ਦੇ ਪ੍ਰੇਮੀ ਆਪਾਂ ਕਿਵੇਂ ਬਣ ਗਏ ਭਲਾ? ਇਹ ਛੁੱਟਦਾ ਸਾਡੇ ਤੋਂ ਕਿਉਂ ਨਹੀਂ ਫੋਨ? ਇਹ ਤੇ ਸਾਨੂੰ ਬਾਹਲਾ ਹੀ ਪਿਆਰਾ ਹੋ ਗਿਆ। ਕਿਉਂ? ਕਿਉਂਕਿ ਅਸੀਂ ਇਹਨੂੰ ਧਿਆਨ ਦਿੱਤਾ ਕਈ ਕਈ ਮਿੰਟ, ਕਈ ਕਈ ਘੰਟੇ। ਜਿੰਨਾ ਇਹਦੇ ਤੇ ਘੰਟੇ ਲਾਏ, ਇਹਦੇ ਨਾਲ ਸਾਡਾ ਪਿਆਰ ਪੈ ਗਿਆ, ਅਸੀਂ ਜ਼ਿਆਦਾ ਟਾਈਮ ਦੇ ਦਿੱਤਾ ਇਹਨੂੰ। ਜਿੰਨਾ ਇਹਦੇ ਤੇ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਇਹਦੇ ਬਿਨਾਂ ਹੁਣ ਅਸੀਂ ਬਚ ਨਹੀਂ ਸਕਦੇ। ਤੇ ਜੇ ਕਿਤੇ ਤੂੰ ਕਲਗੀਆਂ ਵਾਲੇ ਦੀ ਫੋਟੋ ਅੱਗੇ ਬੈਠਾ ਰਹੇ, ਬੈਠਾ ਰਹੇ, ਬੈਠਾ ਰਹੇ, ਬੈਠਾ ਰਹੇ, ਰੋਜ਼ ਬਵੇਂ ਘੰਟਾ, ਰੋਜ਼ ਬਵੇਂ, ਰੋਜ਼ ਬਵੇਂ, ਰੋਜ਼ ਬਵੇਂ, ਤੇ ਕੀ ਤੇਰਾ ਪਿਆਰ ਨਹੀਂ ਪਊ? ਤੂੰ ਬੈਠਾ ਹੀ ਕਿੱਦਾਂ ਨਾ? ਤੇ ਕਹਿੰਦਾ ਮੇਰਾ ਪ੍ਰੇਮ ਨਹੀਂ ਬਣਦਾ। ਬਣੇਗਾ ਕਿੱਦਣ? ਤੂੰ ਟਾਈਮ ਦਿੱਤਾ ਕਿੱਦਣ ਸੀ? ਬਣੇਗਾ ਕਿਵੇਂ ਦੱਸ? ਸਾਡੇ ਕੋਲੇ ਟਾਈਮ ਹੈ ਹੀ ਨਹੀਂ। ਰਹਿਰਾਸ ਦਾ ਟਾਈਮ ਹੁੰਦਾ ਸੀ ਅੱਗੇ, ਮੈਂ ਵੇਖਦਾ ਰਿਹਾ ਰਹਿਰਾਸਾਂ ਪੜ੍ਹਦੇ ਸਿੰਘ। ਹੁਣ ਰਹਿਰਾਸ ਕੌਣ ਪੜ੍ਹਦਾ? ਘਟ ਗਏ, ਖਤਮ। ਪੰਜ ਬਾਣੀਆਂ ਪੜ੍ਹ ਰਿਹਾ ਕੋਈ ਸਿੰਘ, ਕੋਈ ਸੁਖਮਨੀ ਸਾਹਿਬ ਪੜ੍ਹ ਰਿਹਾ। ਸਵੇਰੇ ਬਹਿਣਾ, ਗੁਰਦੁਆਰੇ ਜਾਣਾ, ਗਲ 'ਚ ਪੱਲਾ, ਇਦਾਂ ਪਿਆਰ ਸ਼ਰਧਾ, ਉਹ ਇੱਕ ਪਿਆਰ ਬਣਿਆ ਰਹਿੰਦਾ ਸੀ। ਕਿਵੇਂ ਮਰਦਾ? ਸਵੇਰੇ ਵੀ ਗੁਰੂ ਸਾਹਿਬ ਨੂੰ ਟਾਈਮ ਦਿੱਤਾ, ਸ਼ਾਮ ਨੂੰ ਵੀ ਦਿੱਤਾ, ਪਿਆਰ ਬਣਿਆ ਰਹਿੰਦਾ ਸੀ। ਹੁਣ ਤੇ ਤਰਲੇ ਕਰ ਲਓ, ਤਰਲੇ ਆ ਮੇਰੇ ਜਥੇ ਵਾਲੇ ਸਿੰਘ ਨੇ ਸਾਰੇ ਹੀ ਸਾਜੀ ਬਾਜੀ ਮਿਹਨਤੀ ਨੇ, ਕੰਮਾਂ ਵਾਲੇ ਐ, ਪਰ ਬੈਠੋ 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 ਬੈਠੋ, ਰੋਜ਼ ਹਫਤੇ ਬਾਅਦ ਮੀਟਿੰਗ ਕਰਦਾ। ਸਵੇਰੇ ਫਿਰ ਮੈਂ ਸਵੇਰੇ ਫਿਰ ਮੀਟਿੰਗ ਰੱਖੀ ਵੀ ਬੈਠੋ, ਘੰਟਾ ਬੈਠੋ, ਰੋਜ਼ ਬੈਠੋ, ਰੋਜ਼ ਬੈਠੋ। ਪਰ ਜਦੋਂ ਅਸੀਂ ਗੁਰਦੁਆਰੇ ਜਾ ਰਹੇ ਹਾਂ, ਚੌਂਕੜਾ ਮਾਰ ਕੇ ਬਹਿਣਾ ਹੈ, ਲੱਤਾਂ ਘੜੀਸਦੇ ਜਾ ਰਹੇ ਹਾਂ, ਜਾਣਾ ਤੇ ਨੱਚਦਿਆਂ ਚਾਹੀਦਾ ਸੀ, ਚਾਅ ਨਾਲ ਕੀਰਤਨ ਕਰਨਾ ਹੈ, ਕੀਰਤਨ ਸੁਣਨਾ ਹੈ। ਉਹ ਗੁਰਦੁਆਰੇ ਬੈਠਾਂਗੇ ਜਾ ਕੇ ਘੰਟਾ, ਚਾਅ ਹੋਣਾ ਚਾਹੀਦਾ ਸੀ, ਉਮਾਹ ਹੋਣਾ ਚਾਹੀਦਾ ਸੀ। ਲੱਤਾਂ ਘੜੀਸਦੇ, ਉੱਥੇ ਘੜੀਸਦਾ ਜਾ ਰਿਹਾ, ਘੜੀਸਦਾ, ਜਿਵੇਂ ਬੰਦੇ ਨੂੰ ਖਿੱਚ ਕੇ ਨਹੀਂ ਧੂ ਕੇ ਲਿਜਾਂਦੇ ਹੁੰਦੇ, ਉਦਾਂ ਜਾਂਦਾ ਬੰਦਾ। ਇੰਟਰਸਟ ਨਹੀਂ, ਸ਼ੌਂਕ ਨਹੀਂ ਰਿਹਾ। ਤੇ ਭਰਾਵਾ ਤੇਰੇ ਤੇ ਬਹੁਤੀ ਕਿਰਪਾ ਹੋਏਗੀ ਉਦਣ ਜਿੱਦਣ ਕੋਈ ਤੈਨੂੰ ਗੁਰੂ ਦਾ ਪ੍ਰੇਮੀ ਮਿਲੇਗਾ, ਤੇ ਉਹ ਪ੍ਰੇਮੀ ਤੇਰੇ ਅੰਦਰ ਚਿਣਗ ਲਾ ਦਊ। ਜਗਿਆ ਹੋਇਆ ਦੀਵਾ ਤੈਨੂੰ ਜਗਾ ਸਕਦਾ ਹੈ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਆ ਇੱਕ ਬਚਨ ਆਪਾਂ ਪੜ੍ਹਦੇ ਆ ਨਾ, ਓਏ ਫੋਨਾਂ ਦੀ ਕਿਹੜੀਆਂ ਗੱਲਾਂ ਕਰਦੇ ਹੋ, ਮਤ ਦੇਖ ਭੂਲਾ ਵਿਸਰੈ। ਗੁਰੂ ਨਾਨਕ ਸਾਹਿਬ ਕਹਿੰਦੇ ਐ, ਸ਼੍ਰੀ ਰਾਗ ਜਦੋਂ ਸ਼ੁਰੂ ਹੁੰਦਾ ਨਾ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਪਹਿਲਾ ਹੀ ਇਹ ਬਚਨ ਮਹਾਰਾਜ ਦਾ ਅਸੀਂ ਪੜ੍ਹਦੇ ਆਂ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਆ ਫੋਨ ਕਿਹੜੀ ਗੱਲ ਹੈ? ਕਹਿੰਦੇ ਰੱਬਾ ਮੈਂ ਭੁੱਲ ਨਾ ਜਾਵਾਂ ਤੈਨੂੰ, ਤੇਰੇ ਨਾਲ ਮੇਰਾ ਪਿਆਰ ਹੈ, ਕਿਤੇ ਮੈਂ ਭੁੱਲ ਨਾ ਜਾਵਾਂ। ਜ਼ਿੰਦਗੀ ਦੇ ਵਿੱਚ ਕਿਤੇ ਮੋਤੀ ਆ ਜਾਣ, ਮੰਦਰ ਆ ਜਾਣ ਵੱਡੇ ਵੱਡੇ, ਤੇ ਇੰਨਾ ਨਜ਼ਾਰੇ ਹੋਣ ਤੇ ਮੈਂ ਤੈਨੂੰ ਭੁੱਲ ਜਾਂ। ਅੱਜ ਜਿਸ ਬੰਦੇ ਨੂੰ ਪੁੱਛ ਲਓ, ਮੇਰੇ ਕੋਲ ਟਾਈਮ ਨਹੀਂ ਲੱਗਦਾ, ਮੇਰੇ ਕੋਲ ਸਮਾਂ ਨਹੀਂ ਲੱਗਦਾ।